ਨੰਬਰ ਕਿਉਂ ਘੱਟ ਆਏ ਨੇ? ਪੜ੍ਹਿਆ ਨਹੀਂ ਸੀ ਤੂੰ? ਹੁਣ ਰੋ ਮੇਰੇ ਅੱਗੇ, ਆ ਲੈ।
ਓਏ ਖੜ੍ਹ ਜਾ, ਕਿੱਧਰ ਨੂੰ ਦੱਬੇ ਪੈਰੀਂ ਬਿੱਲੀ ਵਾਂਗੂ ਅੰਦਰ ਆ ਰਿਹਾ? ਤੇਰੇ ਰਿਜ਼ਲਟ ਦਾ ਕੀ ਬਣਿਆ?
ਬਾਪੂ, ਉਹ ਰਿਜ਼ਲਟ ਤਾਂ ਆ ਗਿਆ ਏ, ਪਰ ਮਾਸਟਰ ਕਹਿੰਦਾ ਸੀ ਕਿ ਨਾਸਾ ਵਾਲਿਆਂ ਨੇ ਇਸ ਵਾਰ ਪੇਪਰ ਬਹੁਤ ਔਖੇ ਪਾਏ ਨੇ।
ਨਾਸਾ ਵਾਲਿਆਂ ਨੇ? ਓਏ ਤੂੰ ਦਸਵੀਂ ਵਿੱਚ ਏਂ ਜਾਂ ਪੁਲਾੜ ਵਿੱਚ ਜਾਣਾ ਏ? ਸਿੱਧੀ ਗੱਲ ਦੱਸ, ਕਿੰਨੇ ਨੰਬਰ ਆਏ ਨੇ?
ਬਾਪੂ, ਨੰਬਰਾਂ 'ਚ ਕੀ ਰੱਖਿਆ, ਬੰਦੇ ਦੀ ਸ਼ਖਸੀਅਤ ਵੱਡੀ ਹੋਣੀ ਚਾਹੀਦੀ ਆ। ਵੈਸੇ ਮੇਰੇ 35 ਨੰਬਰ ਆਏ ਨੇ।
ਹਾਂ? ਓਏ ਖੋਤਿਆ, 33 ਵਾਲਾ ਤਾਂ ਪਾਸ ਹੁੰਦਾ ਏ। 35 ਨੰਬਰ ਲੈ ਕੇ ਤੂੰ ਤਾਂ ਜੰਗ ਹੀ ਜਿੱਤ ਲਈ ਓਏ।
ਨਹੀਂ ਨਹੀਂ ਬਾਪੂ, 35 ਨੰਬਰ ਪੰਜ ਵਿਸ਼ਿਆਂ ਦੇ ਮਿਲਾ ਕੇ ਆਏ ਨੇ।
ਖੜ੍ਹ ਜਾ, ਤੈਨੂੰ ਮੈਂ ਦੱਸਦਾ ਪੰਜ ਵਿਸ਼ਿਆਂ ਦੇ 35 ਨੰਬਰ ਕਿੱਦਾਂ ਹੁੰਦੇ ਨੇ। ਓਏ ਤੂੰ ਤਾਂ ਸਕੂਲ ਦੀ ਇੱਟ ਦੇ ਨਾਲ ਇੱਟ ਵਜਾ ਦਿੱਤੀ। ਇੰਨੇ ਨੰਬਰ ਤਾਂ ਪੇਪਰ 'ਚ ਨਾਂ ਲਿਖ ਕੇ ਆ ਜਾਈਏ ਤਾਂ ਮਿਲ ਜਾਂਦੇ ਨੇ।
ਮੈਂ ਤਾਂ ਨਾਂ ਵੀ ਨਹੀਂ ਲਿਖਿਆ ਸੀ ਬਾਪੂ। ਮੈਂ ਸੋਚਿਆ ਗੁਪਤ ਦਾਨ ਮਹਾ ਕਲਿਆਣ।
ਓਏ ਤੇਰੀ ਤਾਂ ਮੈਂ, ਤੇਰੇ ਨਾਲੋਂ ਤਾਂ ਸਾਹਮਣੇ ਵਾਲੇ ਸ਼ੀਰੇ ਦਾ ਮੁੰਡਾ ਚੰਗਾ, 90% ਮਾਰਕਸ ਆਏ ਨੇ ਉਹਦੇ।
ਬਾਪੂ, ਫਿਰ ਉਹਦੇ ਨਾਲ ਹੀ ਰਿਸ਼ਤਾ ਕਰ ਲਓ ਆਪਣਾ, ਮੈਨੂੰ ਕਿਉਂ ਸੁਣਾਉਂਦੇ ਹੋ?
ਹਾਂ।
ਵੈਸੇ ਵੀ ਸ਼ੀਰੇ ਦਾ ਮੁੰਡਾ ਸਾਰਾ ਦਿਨ ਪੜ੍ਹਦਾ ਰਹਿੰਦਾ। ਮੈਂ ਤਾਂ ਤੁਹਾਡੇ ਵਾਂਗ ਸਮਾਜ ਸੇਵਾ ਕਰਦਾ ਫਿਰਦਾ ਸੀ।
ਕਿਹੜੀ ਸਮਾਜ ਸੇਵਾ ਓਏ? ਸਾਰਾ ਦਿਨ ਮੋਬਾਈਲ ਤੇ ਦੰਦ ਕੱਢਣੇ, ਇਹ ਕਿਹੜੀ ਸੇਵਾ ਆ?
ਬਾਪੂ, ਮੈਂ ਲੋਕਾਂ ਦੀਆਂ ਪੋਸਟਾਂ ਲਾਈਕ ਕਰਕੇ ਉਹਨਾਂ ਦਾ ਹੌਸਲਾ ਵਧਾਉਂਦਾ ਹਾਂ। ਹੁਣ ਜੇ ਮੈਂ ਨਾ ਹੁੰਦਾ ਤਾਂ ਕਈਆਂ ਨੇ ਡਿਪਰੈਸ਼ਨ ਵਿੱਚ ਚਲੇ ਜਾਣਾ ਸੀ।
ਲੈ ਪੁੱਤਰਾ, ਫਿਰ ਅੱਜ ਮੈਂ ਤੈਨੂੰ ਇਹੋ ਜਿਹਾ ਹੌਸਲਾ ਦਊਂਗਾ ਕਿ ਤੂੰ ਸਿੱਧਾ ਹਸਪੀਟਲ ਵਿੱਚ ਜਾ ਕੇ ਲਾਈਕ ਹੋਵੇਂਗਾ। ਫੜ ਲੈ ਆਪਣਾ ਬੈਗ ਤੇ ਬਾਹਰ ਹੋ ਜਾ।
ਬਾਪੂ, ਜਾਣ ਤੋਂ ਪਹਿਲਾਂ ਮੇਰੀ ਇੱਕ ਗੱਲ ਤਾਂ ਸੁਣ ਲਓ। ਮਾਸਟਰ ਕਹਿੰਦਾ ਸੀ ਤੁਹਾਡਾ ਮੁੰਡਾ ਬਹੁਤ ਤੇਜ਼ ਏ, ਬਸ ਇਹਦਾ ਦਿਮਾਗ ਹੀ ਨਹੀਂ ਪੜ੍ਹਾਈ 'ਚ ਲੱਗਦਾ।
ਆਹੋ, ਉਹਨੂੰ ਪਤਾ ਹੋਣਾ ਕਿ ਤੇਰਾ ਦਿਮਾਗ ਪਿਓ ਦੀ ਜੇਬ ਕੱਟਣ 'ਚ ਜ਼ਿਆਦਾ ਲੱਗਦਾ। ਚੱਲ ਹੁਣ ਨਿਕਲ ਉੱਥੋਂ, ਨਹੀਂ ਤਾਂ ਮੈਂ ਰਿਜ਼ਲਟ ਦਾ ਅਗਲਾ ਪੰਨਾ ਤੇਰੀ ਪਿੱਠ ਤੇ ਛਾਪੂੰਗਾ।